ਇੱਕ ਤੇ ਮੇਰੇ ਵਾਲੀ ਖਰੇ ਕਿੱਥੇ ਮਰ ਜਾਂਦੀ ਹੈ, ਦਰਫਾਨ ਹੀ ਜਿਹੀ ਨਾ ਹੋਵੇ ਤੇ। ਨਹੀਂ, ਕਿੱਥੇ ਮਰ ਗਈ ਐ? ਐਨੀ ਮੈਂ ਬਕਵਾਸ ਕੀਤੀ ਹੈ, ਕਿੱਥੇ ਆਈ ਐ? ਬੋਲੀ ਐ? ਇਹਨੂੰ ਸੁਣਾਈ ਕੁਛ ਨਹੀਂ ਦਿੰਦਾ। ਖਰੇ ਕਿੱਥੇ ਮਰੀ ਰਹਿੰਦੀ, ਕਮਰਿਆਂ 'ਚ ਵੜੀ ਰਹਿੰਦੀ ਹੈ।
ਮੰਮੀ, ਹਾਏ, ਮੈਂ ਨਾ ਸੌਂ ਗਈ ਆ ਜਿਹੜਾ ਮੈਨੂੰ ਪਤਾ ਹੀ ਨਹੀਂ ਲੱਗਾ। ਪੰਗਾ ਪੈ ਜਾਣਾ ਈ। ਮੈਨੂੰ ਤੇ ਕਹਿ ਕੇ ਕਿ ਦਾਲ ਧਰ ਦਵੇਂ, ਮੈਂ ਤੇ ਜੇ ਦਾਲ ਵੀ ਨਹੀਂ ਧਰੀ ਉੱਤੋਂ ਸ਼ਾਮ ਦਾ।
ਨਹੀਂ, ਤੂੰ ਇੱਕ ਮਿੰਟ ਵਿੱਚ ਬਾਹਰ ਨਾ ਨਾ ਆਈ ਤੇ ਮੈਂ ਡਾਂਗ ਲੈ ਤੇਰੇ ਗਿੱਟੇ ਭੰਨ ਦੇਣੇ।
ਆਈ ਮੰਮੀ ਜੀ, ਆਈ ਆਈ।
ਮੈਨੂੰ ਲੱਗਦਾ ਅੰਦਰ ਆਣਾ ਹੀ ਪੈਣਾ। ਕਿੱਥੇ ਮੇਰੀ ਡਾਂਗ?
ਹਾਂਜੀ ਮੰਮੀ ਜੀ।
ਨਹੀਂ, ਕਿੱਥੇ ਐ?
ਉਹ ਨਾ ਮੈਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਗਏ ਹੋ ਨਾ, ਤੇ ਮੇਰੀ ਅੱਖ ਜਿਹੀ ਲੱਗ ਗਈ ਤੇ ਮੈਂ ਸੌਂ ਗਈ ਆ।
ਲੰਬੀ ਉਹ ਲੱਗ ਗਈ ਅੱਖ ਤੇਰੀ, ਤੇਰੀ ਅੱਖਾਂ ਬਹੁਤ ਲੱਗਦੀਆਂ ਹੈਨਾ। ਨਹੀਂ, ਉੱਥੇ ਨੀਂਦਰਾਂ ਕੱਟ ਕੇ ਆਈ ਐ ਪੇਕਿਓ। ਤੈਨੂੰ ਪਤਾ ਰਸੋਈ 'ਚ ਕੰਮ ਪਿਆ ਹੈ? ਤੈਨੂੰ ਮੈਂ ਕਹਿ ਗਈ ਨਾ ਦਾਲ ਧਰਨੀ।
ਮੈਂ ਹੁਣੇ ਧਰ ਦੇਣੀ, ਦੋ ਮਿੰਟ ਲੱਗਣੇ, ਮੈਂ ਬਣਾ ਲੈਣੀ ਫਟਾਫਟ ਬਣਾ ਲੈਣੀ।
ਆ ਫਟਫਟ ਬਣ ਜਾਂਦੀ ਮਾਂ, ਫਟਾਫਟ ਬਣ ਜਾਂਦੇ ਹਨਾ। ਕੰਮ ਵੈਸੇ ਹੈ, ਕੰਮ ਚੋਰ ਹੈ, ਤਾਂ ਹੀ ਤਾਂ ਭੱਜਦੀ ਫਿਰਦੀ ਹੈ। ਨਹੀਂ, ਗੱਲ ਸੁਣ, ਨੀਂਦਰ ਇੰਨੀ ਆਉਂਦੀ ਨਹੀਂ, ਨਸ਼ਾ ਕਰਦੀ ਹੈ? ਮੈਨੂੰ ਦੱਸ, ਇੰਦੀ ਨੀਂਦਰ ਆਉਂਦੀ, ਨਸ਼ਾ ਕਰਦੀ ਰਹਿੰਦੀ ਹੈ? ਮੈਨੂੰ ਹੁਣ ਸਮਝ ਲੱਗੀ, ਤੀਸਰੇ ਦਿਨ ਪੇਕੇ ਕੋ ਭੱਜਦੀ ਹੈ, ਉੱਥੇ ਨਸ਼ਾ ਲੈਣ ਜਾਂਦੀ ਹੈ। ਲੱਗਦਾ ਤੇ ਮੈਨੂੰ ਇੰਝ ਹੀ ਹੈ। ਹੈਂ?
ਨਹੀਂ ਮੰਮੀ ਜੀ, ਨਹੀਂ।
ਨਹੀਂ, ਇੱਧਰ ਇੱਧਰ ਆ, ਹਾਂ ਜਰਾ ਇੱਧਰ ਆ, ਮੈਨੂੰ ਦੱਸ।
ਮੰਮੀ ਨਹੀਂ, ਮੰਮੀ ਜੀ ਨਹੀਂ।
ਨਹੀਂ, ਦੱਸ ਇੱਧਰ ਆ। ਨਹੀਂ ਕਿ ਨੀਂਦਰਾ ਤੈਨੂੰ ਚੜਿਆ ਰਹਿੰਦਾ ਹਰ ਵੇਲੇ। ਨਹੀਂ, ਮੈਂ ਇੰਨੀ ਭੌਂਕੀ ਹੈ, ਤੈਨੂੰ ਉਸ ਵੇਲੇ ਨਹੀਂ ਪਤਾ ਲੱਗਾ ਕਿਸੇ ਗੱਲ ਦਾ? ਤੈਨੂੰ ਸੁਣਾਈ ਨਹੀਂ ਦਿੰਦਾ ਮੇਰੀ ਗੱਲ ਦਾ? ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਅੱਜ ਤੋਂ ਬਾਅਦ ਉੱਪਰ ਵਾਲੇ ਨੇ ਕਿਸੇ ਨਾਲ ਤੂੰ ਬੋਲਣਾ ਨਹੀਂ।
ਨਹੀਂ ਮੰਮੀ ਜੀ, ਤਾਈ ਜੀ ਇੱਧਰੋਂ ਹੀ ਜਾਂਦੇ ਆ।
ਜਾਈ ਜਾਣ।
ਤਾਈ ਜੀ ਨੂੰ ਤੇ ਬੁਲਾਵਾਂਗੇ ਹੀ।
ਕਿਉਂ ਬੁਲਾਵਾਂਗੇ?
ਤੁਸੀਂ ਆਪੇ ਤੇ ਕਹਿੰਦੇ ਹੋ ਕਿ ਵੱਡਿਆਂ ਨੂੰ ਬੁਲਾਣਾ ਕਰਨਾ ਮੈਂ ਤੇ ਵੱਡਿਆਂ ਨੂੰ।
ਜੇ ਤੇਰੀ ਸੱਸ ਨਹੀਂ ਬੁਲਾਉਂਦੀ, ਤੇਰਾ ਕੀ ਹੱਕ ਹੈ ਬੁਲਾਉਣ ਦਾ? ਤੇਰਾ ਬਹੁਤਾ ਰਿਸ਼ਤਾ ਹੈ?
ਨਹੀਂ ਮੰਮੀ ਜੀ, ਨਹੀਂ ਮੰਮੀ ਜੀ, ਤੁਸੀਂ ਫੇਰ ਇੱਕ ਮਿੱਕ ਹੋਏ ਨਾ, ਮੈਨੂੰ ਬੁਲਾਉਣ ਦੋ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਨਹੀਂ ਮੰਮੀ ਜੀ, ਨਹੀਂ।
ਜੇ ਮੈਂ ਨਹੀਂ ਨਾ ਬੁਲਾਉਂਦੀ ਤੇ ਤੂੰ ਵੀ ਨਹੀਂ ਬੁਲਾਣਾ, ਮੈਂ ਤੈਨੂੰ ਦੱਸ ਦਿੱਤਾ ਈ। ਉਹ ਲੰਘਦੇ ਆ ਨਾ ਇੱਥੋਂ ਤੇ ਆਪਣੀਆਂ ਅੱਖਾਂ ਬੰਦ ਕਰ ਲਈ, ਮੈਂ ਤੈਨੂੰ ਦੱਸ ਦਿੱਤਾ ਈ। ਤੇਰਾ ਕੋਈ ਰਿਸ਼ਤਾ ਨਹੀਂ ਉਹਨਾਂ ਨਾਲ। ਜੇ ਮੇਰਾ ਨਹੀਂ ਕੋਈ, ਤੇਰਾ ਵੀ ਕੋਈ ਰਿਸ਼ਤਾ ਨਹੀਂ। ਨੂੰਹ ਤੂੰ ਮੇਰੀ ਉਹਨਾਂ ਦੀ ਨਹੀਂ ਹੈਗੀ।
ਹਰ ਗੱਲ ਨਹੀਂ ਮੰਮੀ ਜੀ ਮੈਂ ਕਰਾਂਗੀ, ਕਰਕੇ ਦਿਖਾ। ਮੈਂ ਘਰੋਂ ਨਾ ਬਾਹਰ ਕੱਢਿਆ, ਜੂੜੀ ਫੜ ਕੇ ਬਾਹਰ ਧੱਕਾ ਦੇ ਦੇਣਾ ਤੈਨੂੰ, ਮੈਂ ਤੁਹਾਨੂੰ ਦੱਸ ਦਿੱਤਾ ਈ। ਹਰ ਵੇ ਨੀਂਦਰ, ਹਰ ਵੇ ਨਸ਼ੇ ਕਰਦੀ, ਮੈਨੂੰ ਲੱਗਦਾ ਹੀ ਹੈ, ਤੂੰ ਨਸ਼ੇ ਕਰਨੀ, ਹੋਰ ਨਹੀਂ ਕੋਈ ਗੱਲ ਹੈਗੀ ਤੈਨੂੰ। ਸੁੱਤੀ ਮਰੀ ਰਹਿਨੀ ਹਰ ਵੇਲੇ, ਕੰਮ ਚੋਰ ਕਿਸੇ ਪਾਸੇ ਦੀ। ਮਗਰਮੱਛ ਦੇ ਅੰਸੂ ਕੱਢੀ ਜਾਣੇ ਤੇ ਦਫਾ ਦਬਾਇਆ।
ਹਾਏ ਰੱਬਾ।
ਨਹੀਂ, ਬੜੀਆਂ ਸੀ ਮਾਡਰਨ ਸੱਸਾਂ। ਇਹਨਾਂ ਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਜਿਹੜੀਆਂ ਨੂੰਹਾਂ ਹੁੰਦੀਆਂ ਨੇ ਨਾ, ਉਹ ਪੈਰ ਦੀ ਜੁੱਤੀ ਹੁੰਦੀ ਹੈ, ਜੁੱਤੀ। ਨਹੀਂ, ਕਹਿੰਦੇ ਨੇ ਕਿ ਸੱਪ ਦੀ ਸਿਰੀ ਉੱਤੇ ਪੈਰ ਰੱਖੋ ਤੇ ਸੱਪ ਸਿਰ ਨਹੀਂ ਚੁੱਕ ਸਕਦਾ, ਪਰ ਇਹਨਾਂ ਨੇ ਸੱਪ ਦੀ ਸਿਰੀ ਉੱਤੇ ਪੈਰ ਚੁੱਕ ਲਿਆ ਤੇ ਹੁਣ ਬੈਠ ਕੇ ਭੁਗਤਣ। ਮੈਂ ਤੇ ਆਪਣੇ ਵੱਸ ਵਿੱਚ ਕੀਤੀਆਂ ਹੀ ਹੋਈਆਂ ਨੇ, ਮੈਨੂੰ ਕੀ ਹੈ, ਹੁਣ ਆਪੇ ਭੁਗਤਣ, ਜੋ ਮਰਜ਼ੀ ਕਰਨ।
ਕੀ ਕਰਾਂ ਯਾਰ, ਇੱਕ ਤੇ ਫੋਨ ਵੀ ਆ ਗਿਆ ਉਹਨਾਂ ਦਾ, ਪਾਰਟੀ ਲਈ ਬੁਲਾਉਂਦੇ ਆ। ਨਾ ਕੋਈ ਪੈਸਾ ਨਾ ਧੇਲਾ ਮੇਰੇ ਪੱਲੇ। ਕਰਾਂ ਤੇ ਹੁਣ ਕੀ ਕਰਾਂ? ਦਾਦੀ ਕੋਲ ਵੀ ਹਾਲੇ ਪਿਛਲੇ ਹਫਤੇ ਪੈਸੇ ਲਏ ਪੰਜ ਹਜ਼ਾਰ, ਉਹਨਾਂ ਨੇ ਵੀ ਨਹੀਂ ਦੇਣੇ। ਮੰਗਾਂ ਤੇ ਕਿਹਦੇ ਕੋਲ ਮੰਗਾਂ? ਮੰਮੀ ਕੋਲ ਕਿਹੜੇ ਮੂੰਹ ਨਾਲ ਮੰਗਾਂ ਯਾਰ, ਉਹਨਾਂ ਨੂੰ ਤਾਂ ਮੈਂ ਚੱਜ ਨਾਲ ਬੁਲਾਉਂਦਾ ਵੀ ਨਹੀਂ। ਹੋਰ ਕੌਣ ਆ? ਚਾਚੂ? ਉਹਨਾਂ ਨੇ ਤੇ ਅੱਗੇ ਮੈਨੂੰ ਵਿਗੜਿਆ ਹੋਇਆ ਸਮਝਿਆ ਯਾਰ, ਕਿ ਵਿਗੜਿਆ ਤੇ ਹੈਗਾ, ਉਹਨਾਂ ਨੇ ਕਿੱਥੋਂ ਪੈਸੇ ਦੇਣੇ। ਕੌਣ ਹੋ ਸਕਦਾ ਹੋਰ? ਸੋਚ ਅਜੇ ਸੋਚ, ਪੈਸੇ ਤੇ ਕਿਤੋਂ ਨਾ ਕਿਤੋਂ ਕਰਨੇ ਪੈਣੇ ਆ। ਕੌਣ ਕੌਣ ਕੌਣ?
ਯਾਰ ਇੱਕ ਇੱਕ ਆਈਡੀਆ ਨਿਕਲ ਸਕਦਾ ਈ। ਜਿਹੜੀ ਨਵੀਂ ਆਈ ਹੈ ਚਾਚੀ, ਉਹਦੇ ਕੋਲ ਕਢਾਉਣੇ ਪੈਸੇ ਕਿਸੇ ਨਾ ਕਿਸੇ ਤਰੀਕੇ। ਬਸ ਇਹੋ ਆਈਡੀਆ ਸਹੀ ਆ ਹੁਣ। ਚਾਚੀ। ਉਹ ਯਾਰ ਕੀ ਕਰਾਂ, ਜਾਵਾਂ ਇਹਦੇ ਕੋਲ ਪੈਸੇ ਮੰਗਣ ਕਿ ਨਾ ਜਾਵਾਂ? ਇੱਕ ਤੇ ਬੋਲਦੀ ਚੱਜ ਨਾਲ ਹੈ ਨਹੀਂ, ਦੋ ਵਾਰੀ ਇਹ ਮੇਰੇ ਨਾਲ ਪਹਿਲਾਂ ਹੀ ਲੜ ਚੁੱਕੀ ਆ। ਵੈਸੇ ਮੈਂ ਵੀ ਤੇ ਨਾਲ ਬਦਤਮੀਜ਼ੀ ਨਾਲ ਹੀ ਬੋਲਦਾ ਵਾਂ। ਕੀ ਕਰਾਂ ਯਾਰ, ਵੈਸੇ ਉਮੀਦ ਤੇ ਹੈ ਨਹੀਂ ਇਹਦੇ ਕੋਲ ਮੈਨੂੰ ਪੈਸੇ ਮਿਲਣਗੇ। ਚਲੋ ਔਖੀ ਵੇਲੇ ਗਧੇ ਨੂੰ ਵੀ ਬਾਪ ਬਣਾਉਣਾ ਪੈਂਦਾ ਕਈ ਵਾਰੀ। ਟਰਾਈ ਕਰਦੇ ਹਾਂ, ਦੇਖਦੇ ਕੀ ਕਹਿੰਦੀ। ਚਾਚੀ ਜੀ, ਸਤਿ ਸ਼੍ਰੀ ਅਕਾਲ। ਕੀ ਕਰੀ ਜਾਂਦੇ ਜੇ?
ਮੈਂ ਤੇ ਕੁਛ ਨਹੀਂ ਕਰਨ ਦੀ, ਕੰਮ ਦੱਸ, ਕੰਮ ਕੀ ਹੈ?
ਉਹ ਨਹੀਂ ਚਾਚੀ, ਮੈਨੂੰ ਤੁਹਾਡੇ ਨਾਲ ਕੀ ਕੰਮ ਹੋਣਾ ਵਾ। ਉਹ ਮੈਂ ਤੇ ਉੱਪਰ ਆਇਆ ਸੀਗਾ ਮਸਾਂ ਹਵਾ ਹੁਵਾ ਲੈਣ ਬਾਲਕੋਨੀ 'ਚ ਕਿ ਮੌਸਮ ਬੜਾ ਵਧੀਆ ਹੋਇਆ। ਤੁਹਾਨੂੰ ਵੇਖਿਆ ਕਮਰੇ 'ਚ ਕੰਮ ਕਰਦਿਆਂ, ਸੋਚਿਆ ਕੋਈ ਹੈਲਪ ਦੀ ਨੀਡ ਹੈ ਤੁਹਾਨੂੰ ਤੇ ਕਰ ਹੀ ਦੇਵਾਂ। ਦੱਸੋ ਕੁਛ ਹੈਲਪ ਚਾਹੀਦੀ ਮੇਰੀ?
ਹਮ। ਅੱਜ ਤੈਨੂੰ ਕਿੱਥੋਂ ਚੇਤਾ ਆ ਗਿਆ ਕਿ ਮੇਰੀ ਹੈਲਪ ਕਰਨੀ ਆ? ਕਿ ਵੈਸੇ ਹੀ ਕੋਈ ਕੰਮ ਸੀ ਤਾਂ ਆਇਆ ਸੀਗਾ? ਮੇਰੀ ਗੱਲ ਸੁਣ, ਮੈਨੂੰ ਤੇਰਾ ਚੰਗੀ ਤਰ੍ਹਾਂ ਪਤਾ ਵਾ, ਤੂੰ ਇਸ ਤਰ੍ਹਾਂ ਤੇ ਆਉਣ ਨਹੀਂ ਵਾਲਾ, ਉਹ ਵੀ ਮੈਨੂੰ ਆ ਕੇ ਬੁਲਾਵੇ। ਮੈਨੂੰ ਤੇਰੇ ਤੋਂ ਉਮੀਦ ਕੋਈ ਵੀ ਨਹੀਂ। ਕੋਈ ਕੰਮ ਆ ਤੈਨੂੰ, ਉਹ ਦੱਸ। ਫਾਲਤੂ ਦੀਆਂ ਗੱਲਾਂ ਕਰਨ ਦਾ ਕੀ ਫਾਇਦਾ? ਬਾਕੀ ਜੇ ਤੂੰ ਸੱਚੀ ਕੋਈ ਮੇਰੀ ਹੈਲਪ ਕਰਨੀ ਆ, ਝਾੜੂ ਪੋਚਾ ਫੜ ਲਾ, ਉਹ ਮਰਵਾ ਦੇ।
ਉਹ ਨਹੀਂ ਚਾਚੀ ਜੀ, ਤੁਸੀਂ ਤਾਂ ਬਾਹਲਾ ਹੀ ਸੀਰੀਅਸ ਲੈ ਗਏ। ਝਾੜੂ ਪੋਚੇ ਵਾਲੀ ਤਾਂ ਕੋਈ ਗੱਲ ਨਹੀਂ। ਹਾਂ, ਜੇ ਕੋਈ ਬਾਹਰ ਅੰਦਰ ਆਉਣ ਵਾਲਾ ਕੰਮ ਤੇ ਤੁਸੀਂ ਕਰਾ ਸਕਦੇ ਜੇ ਬੇਸ਼ੱਕ। ਦੱਸ ਦਿਓ, ਕੁਛ ਲਿਆਉਣਾ ਚਾਹੀਦਾ ਕੁਛ?
ਬਾਹਰ ਅੰਦਰ ਵਾਲਾ ਕੰਮ ਤੇ ਮੈਂ ਆਪ ਹੀ ਬਥੇਰਾ ਕਰ ਲੈਂਦੀ ਆ, ਕੰਮ ਤੇ ਜ਼ਿਆਦਾ ਘਰ ਦੇ ਹੀ ਆ। ਕੋਈ ਗੱਲ ਨਹੀਂ, ਉਹ ਵੀ ਮੈਂ ਕਰ ਲਾਂਗੀ। ਤੂੰ ਬਸ ਇਹ ਦੱਸ, ਕੁਛ ਚਾਹੀਦਾ ਵਾ? ਰੋਟੀ ਚਾਹੀਦੀ ਆ, ਕੁਛ ਖਾਣ ਨੂੰ ਚਾਹੀਦਾ ਵਾ ਜਾਂ ਕੁਛ ਹੋਰ ਚਾਹੀਦਾ ਵਾ? ਤੂੰ ਉਹ ਦੱਸ ਦੇ, ਮੈਂ ਕਰ ਦਿੰਦੀ। ਗੱਲ ਕੀ ਆ ਇਹ ਦੱਸ। ਮੈਂ ਨਾ ਤੇਰੇ ਤੋਂ ਵੱਡੀ ਆ, ਤੇਰੇ ਤੋਂ ਛੋਟੀ ਨਹੀਂ ਕਿ ਜਿਹੜਾ ਮੈਨੂੰ ਪਤਾ ਨਹੀਂ ਲੱਗਣਾ ਕਿ ਤੂੰ ਕੀ ਕਰਨ ਆਇਆ ਇੱਥੇ ਤੇ ਕੀ ਨਹੀਂ। ਦੱਸ ਗੱਲ ਕੀ ਆ?
ਚਾਚੀ ਜੀ, ਜੇ ਤੁਸੀਂ ਇੰਨਾ ਫੋਰਸ ਕਰਨ ਹੀ ਦੇ ਜੇ ਮੈਨੂੰ ਕਿ ਮੈਨੂੰ ਕੰਮ ਕੀ ਆ ਤੁਹਾਡੇ ਨਾਲ, ਚਲੋ ਦੱਸ ਹੀ ਦਿੰਦਾ ਵਾਂ। ਇੱਕ ਨਿੱਕਾ ਜਿਹਾ ਕੰਮ ਹੈ ਤੁਹਾਡੇ ਨਾਲ, ਮਾਈਨਰ ਛੋਟਾ ਜਿਹਾ ਹੀ ਆ, ਹੈਲਪ ਚਾਹੀਦੀ ਤੁਹਾਡੀ ਇੱਕ ਚੀਜ਼ ਵੱਲੋਂ। ਉਹ ਨਾ ਮੈਨੂੰ ਨਾ ਪੈਸੇ ਚਾਹੀਦੇ ਥੋੜ੍ਹੇ ਜਿਹੇ, ਬੜੇ ਜ਼ਰੂਰੀ ਚਾਹੀਦੇ ਸੀਗੇ। ਯਾਰਾਂ ਦੋਸਤਾਂ ਦਾ ਫੋਨ ਆ ਗਿਆ, ਸਾਰੇ ਬਹੁਤ ਤੰਗ ਕਰਨ ਦੇ ਆ, ਸਾਰੇ ਤਿਆਰ ਹੋ ਗਏ ਨੇ। ਯਾਰ ਦੋਸਤ ਦਾ ਜਨਮਦਿਨ ਹੈ ਅਤੇ ਪਾਰਟੀ 'ਤੇ ਜਾਣਾ ਵਾ, ਪੈਸੇ ਚਾਹੀਦੇ ਸੀਗੇ। ਉਹ ਵੀ ਬੜਾ ਕਰਦਾ ਹੁੰਦਾ ਵਾ ਸਾਡੇ ਲਈ, ਗਿਫਟ ਗੁਫਟ ਵੀ ਉਹਨੇ ਕਾਫੀ ਦਿੱਤੇ ਸੀਗੇ। ਹੁਣ ਉਹਦਾ ਜਨਮਦਿਨ, ਸਾਡਾ ਵੀ ਤਾਂ ਫਰਜ਼ ਬਣਦਾ ਕੁਛ ਦੇਣ ਦਾ। ਉਹੀ ਸੋਚਣ ਡਿਆ ਮੈਂ ਕੀ ਕਰਾਂ, ਪੈਸੇ ਵੀ ਚਾਹੀਦੇ ਆ ਅਤੇ ਕੋਈ ਹੱਲ ਵੀ ਨਹੀਂ ਨਿਕਲਣ ਦਿਆ। ਮੰਗਾਂ ਤਾਂ ਕਿਹਦੇ ਕੋਲ ਮੰਗਾਂ?
ਪੈਸੇ ਪੂਹੇ ਤੇ ਮੇਰੇ ਤੋਂ ਨਹੀਂ ਹੈਗੇ, ਵੇਖ ਮੈਂ ਪੈਸੇ ਰੱਖਦੀ ਨਹੀਂ, ਪੈਸੇ ਤੇ ਸਾਰੇ ਆ ਤੇਰੇ ਚਾਚੂ ਕੋਲ। ਹਾਂ, ਜੇ ਸੌ, ਦੋ ਸੌ, ਪੰਜ ਸੌ ਇੰਨੇ ਕੁ ਚਾਹੀਦੇ ਆ ਨਾ, ਉਹ ਮੇਰੇ ਤੋਂ ਹੈਗੇ ਆ, ਉਹ ਤੂੰ ਲੈ ਸਕਦਾ। ਬਾਕੀ ਹੋਰ ਮੇਰੇ ਤੋਂ ਕੋਈ ਆਸ ਨਾ ਰੱਖੀ ਪੈਸਿਆਂ ਦੀ।
ਚਾਚੀ ਜੀ, ਆਹ ਸੌ ਦੋ ਸੌ ਪੰਜ ਸੌ ਵਾਲੀਆਂ ਗੱਲਾਂ ਨਾ ਕਰੋ ਮੇਰੇ ਨਾਲ। ਰੁਪਈਏ ਮੈਨੂੰ ਵੱਧ ਚਾਹੀਦੇ ਆ, ਰੁਪਈਆ ਚਾਹੀਦਾ ਮੈਨੂੰ ਪੰਜ ਹਜ਼ਾਰ। ਸੋ ਪਲੀਜ਼ ਤੁਸੀਂ ਮਨਾ ਨਾ ਕਰੋ ਮੈਨੂੰ, ਇਨਸਲਟ ਬਹੁਤ ਹੋਣੀ ਮੇਰੀ ਯਾਰਾਂ ਦੋਸਤਾਂ ਦੇ ਵਿੱਚ। ਕੋਈ ਨਾ ਕੋਈ ਹੱਲ ਕੱਢ ਕੇ ਮੈਨੂੰ ਪੰਜ ਹਜ਼ਾਰ ਰੁਪਇਆ ਦਵਾ ਦਿਓ। ਵੇਖ ਲਓ ਪਲੀਜ਼, ਹੱਥ ਜੋੜਦਾ ਤੁਹਾਡੇ ਅੱਗੇ, ਜੇ ਕਹਿੰਦੇ ਤੇ ਪੈਰੀ ਵੀ ਪੈ ਜਾਂਦਾ ਵਾਂ, ਪਰ ਮਨਾ ਨਾ ਕਰੋ, ਪੈਸੇ ਚਾਹੀਦੇ ਮੈਨੂੰ ਬਸ।
ਕੀ ਕਰਾਂ ਵੈਸੇ ਤੇ ਦੋਵਾਂ ਘਰਾਂ 'ਚ ਲੜਾਈ ਚੱਲਣ ਦੀ ਆ, ਤੇ ਜੇ ਮੇਰੇ ਪੈਸੇ ਦੇਣ ਦੇ ਨਾਲ ਇਕੱਠੇ ਹੋ ਜਾਣ ਸਾਰੇ, ਸਾਰਾ ਕੁਝ ਸੌਰਟ ਆਊਟ ਹੋ ਜੇ, ਹਰਜ ਕੀ ਆ? ਚੱਲ ਇਹਨਾਂ ਕੋਲ ਲੈ ਕੇ ਦੇ ਦਿੰਦੀ ਮੈਂ ਪੈਸੇ। ਚੱਲ ਠੀਕ ਆ, ਮੈਂ ਇਸ ਤਰ੍ਹਾਂ ਕਰਦੀ ਆ, ਤੈਨੂੰ ਪੈਸੇ ਦੇ ਦਿੰਨੀ ਆ। ਚਾਚੂ ਤੇਰੇ ਸੁੱਤੇ ਹੋਏ ਅੰਦਰ, ਤੇ ਮੈਂ ਉਹਨਾਂ ਨੂੰ ਉਠਾਨੀ ਆ, ਉਹਨਾਂ ਨੂੰ ਕਹਿੰਨੀ ਆ ਅੱਜ ਇਹਨੂੰ ਪੈਸੇ ਚਾਹੀਦੇ ਆ ਤੇ ਇਹਨੂੰ ਥੋੜੇ ਜਿਹੇ ਪੈਸੇ ਦੇ ਦਿਓ, ਤੇ ਉਹਨਾਂ ਨੇ ਦੇ ਹੀ ਦੇਣੇ ਆ।
ਉਹ ਨਹੀਂ ਨਹੀਂ ਚਾਚੀ ਜੀ, ਚਾਚੂ ਕੋਲ ਨਾ ਜਾਇਓ, ਸੁੱਤੇ ਆ ਨਾ ਚਾਚੂ?
ਆਹੋ ਸੁੱਤੇ ਆ, ਤੇ ਫਿਰ ਕੀ ਹੋਇਆ?
ਉਹ ਨਹੀਂ, ਮੇਰੀ ਗੱਲ ਸੁਣੋ, ਜਦੋਂ ਤੁਹਾਡਾ ਵਿਆਹ ਨਹੀਂ ਨਾ ਹੋਇਆ, ਤੁਹਾਡੇ ਆਉਣ ਤੋਂ ਪਹਿਲਾਂ ਚਾਚੂ ਨੂੰ ਕੋਈ ਸੁੱਤਿਆਂ ਉਠਾ ਦੇ ਨਾ ਤਾਂ ਫਰਸਟ੍ਰੇਟ ਹੋ ਜਾਂਦੇ ਪੂਰਾ। ਉਹ ਕਹਿੰਦੇ ਸਾਰਾ ਦਿਨ ਮੇਰਾ ਬਹੁਤ ਖਰਾਬ ਜਾਂਦਾ ਵਾ। ਸੋ ਪਲੀਜ਼ ਤੁਸੀਂ ਉਹਨਾਂ ਨੂੰ ਉਠਾਇਓ ਨਾ ਸੁੱਤਿਆਂ, ਕੋਈ ਨਾ ਕੋਈ ਹੋਰ ਹੱਲ ਕੱਢੋ ਤੁਸੀਂ ਬਸ।
ਚੱਲ ਠੀਕ ਆ, ਉਹਨਾਂ ਨੂੰ ਮੈਂ ਸੁੱਤਿਆਂ ਨੂੰ ਨਹੀਂ ਉਠਾਉਂਦੀ। ਇੱਕ ਕੰਮ ਮੈਂ ਕਰਦੀ ਆ, ਉਹਨਾਂ ਦੇ ਨਾ ਅਹ ਕੀ ਕਹਿੰਦੇ ਵਾਲਟ ਦੇ ਵਿੱਚੋਂ ਪੈਸੇ ਤੈਨੂੰ ਦੇ ਦਿੰਨੀ ਆ, ਤੇ ਉਹਨਾਂ ਨੂੰ ਕਹਿ ਦਿੰਨੀ ਆ ਕਿ ਮੈਂ ਤੈਨੂੰ ਪੈਸੇ ਦਿੱਤੇ ਆ।
ਕੀ? ਅੱਛਾ।
ਫਸ ਗਈ ਚਾਚੀ, ਹੁਣ ਆਊ ਮਜ਼ਾ।
ਅਜੇ ਮੇਰੀ ਗੱਲ ਸੁਣ।
ਬੋਲੋ।
ਤੇਰੇ ਚਾਚੂ ਜਦੋਂ ਉੱਠਣਗੇ ਨਾ, ਤੂੰ ਉਹਨਾਂ ਨੂੰ ਕਹਿ ਦੀ ਕਿ ਮੈਂ ਪੈਸੇ ਲਏ ਸੀ, ਨਹੀਂ ਤੇ ਮੈਂ ਕਹਿ ਦਿੰਨੀ ਆ।
ਹੂੰ। ਉਹ ਕੋਈ ਨਹੀਂ, ਫਿਕਰ ਨਾ ਕਰੋ।
ਤੇ ਹਾਂ, ਤੇ ਆਹ ਲੈ ਫੜ ਪੈਸੇ।
ਹੂੰ। ਲਿਆਓ।
ਤੇ ਚੇਤੇ ਨਾਲ, ਨਹੀਂ ਤੇ ਮੈਂ ਕਹਿ ਦੂੰਗੀ, ਜਦੋਂ ਉੱਠਣਗੇ ਨਾ ਉਹਨਾਂ ਨੂੰ ਉਦੋਂ ਹੀ ਕਹਿ ਦੇਣਾ।
ਨਹੀਂ, ਕੋਈ ਨਹੀਂ, ਮੈਂ ਸਾਂਭ ਲੂੰ ਆਪੇ, ਤੁਹਾਨੂੰ ਕਹਿਣ ਦੀ ਕੋਈ ਲੋੜ ਨਹੀਂ ਹੈਗੀ।
ਚੱਲ ਠੀਕ ਆ।
ਹਾਂ, ਇਹ ਆਪਣੀ ਗੱਲ ਹੋ ਗਈ ਹੈ ਬਸ ਹੁਣ।
ਹਾਂ, ਪਤਾ ਕੀ ਆ, ਇਸ ਤਰ੍ਹਾਂ ਮੈਂ ਕਦੀ ਪੈਸੇ ਲਏ ਨਹੀਂ ਉਹਨਾਂ ਕੋਲੋਂ।
ਬਸ ਠੀਕ ਹੈ। ਹਾਂ ਹਾਂ, ਕੋਈ ਨਹੀਂ, ਮੈਂ ਸਾਂਭ ਲੂੰਗਾ, ਬਸ ਹੁਣ ਤੁਸੀਂ ਟੈਨਸ਼ਨ ਨਾ ਲਓ। ਬਸ ਠੀਕ ਹੈ।
ਤੇਰੇ ਕਰਕੇ ਬਸ ਮੈਂ ਲਏ ਆ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ। ਬਸ ਠੀਕ ਹੈ, ਕੋਈ ਨਹੀਂ। ਹੁਣ ਮੈਂ ਜਾਊਂਗਾ, ਮੇਰਾ ਕੰਮ ਦਾ ਕੋਈ ਠੀਕ ਹੈ, ਬਸ ਹੈ ਕਿ thank you so much.
ਕੋਈ ਗੱਲ ਨਹੀਂ।
ਚਲੋ।
ਹਾਂਜੀ, ਕਰ ਲਈ ਨੀਂਦ ਪੂਰੀ?
ਹਾਂ।
ਹਾਏ, ਮੇਰੀ ਗੱਲ ਸੁਣੋ, ਕੀ ਕਹਿੰਦੇ ਆ, ਬ੍ਰੇਕਫਾਸਟ 'ਚ ਤੁਹਾਨੂੰ ਮੈਂ ਉਹੀ ਬਣਾ ਦਾਂ ਚੀਲਾ ਮੂੰਗ ਦਾਲ ਦਾ?
ਬਣਾ ਦੋ ਜੀ।
ਚਲੋ ਠੀਕ ਆ। ਤੇ ਅਹ, ਕੀ ਕਹਿੰਦੇ ਟਿਫਨ?
ਇਹਦੇ ਕਲਿੱਪ ਕਿੱਥੇ ਆ?
ਹੁਣ ਇਸ ਤਰ੍ਹਾਂ ਹੀ ਪਾ ਲਓ, ਮੈਨੂੰ ਨਹੀਂ ਪਤਾ ਕਿੱਥੇ ਆ। ਤੇ ਟਿਫਨ 'ਚ ਕੀ ਦੇਣਾ ਵਾ?
ਕੁਛ ਨਹੀਂ, ਉਹ ਜਾਣ ਹੀ ਆ, ਇੱਕ ਤੇ ਵੱਜ ਚੱਲਿਆ ਤੇ ਹੁਣ ਟਾਈਮ ਕਿੰਨਾ ਹੋ ਗਿਆ?
ਅੱਜ ਤੁਸੀਂ ਜ਼ਿਆਦਾ ਹੀ ਲੇਟ ਹੋ ਗਏ ਜੀ।
ਆ ਉਹ ਨੀਂਦ ਹੀ ਨਹੀਂ ਖੁੱਲੀ ਤੇ ਜਾਗ ਹੀ ਨਹੀਂ ਖੁੱਲੀ।
ਚਲੋ ਠੀਕ ਆ, ਫਿਰ ਮੈਂ ਜਾਣੀ ਆ ਬਣਾਉਣ ਵਾਸਤੇ।
ਤੇ ਉਹ ਯਾਰ ਮੇਰਾ ਕਾਰਡ ਹੋਲਡਰ ਫੜਾਇਓ।
ਚਲੋ ਠੀਕ ਆ। ਹੈਲੋ, ਕਾਰਡ ਆਰਡਰ ਤੁਹਾਡਾ।
ਹੋਰ ਕੁਛ ਖਾਣਾ ਤੇ ਮੈਨੂੰ ਦੱਸ ਦਿਓ, ਕਿਉਂਕਿ ਫਿਰ ਮੈਂ ਹੁਣ ਇੱਕੋ ਵਾਰੀ ਕਿਚਨ 'ਚ ਜਾਵਾਂਗੀ ਤੇ ਇੱਕੋ ਵਾਰੀ।
ਯਾਰ ਪੈਸੇ ਘੱਟ ਆ, ਲਏ ਤੂੰ ਲਏ?
ਓਹੋ, ਚੇਤਾ ਹੀ ਭੁੱਲ ਗਿਆ ਤੁਹਾਨੂੰ ਦੱਸਣ ਦਾ। ਉਹ ਅਜੇ ਨਹੀਂ ਆਪਣਾ, ਉਹ ਆਇਆ ਸੀਗਾ ਉੱਪਰ ਤੇ ਬੜਾ ਮੈਨੂੰ ਨਾ ਮਿੰਨਤਾਂ ਜਿਹੀਆਂ ਕਰਨ ਦਿਆ ਸੀਗਾ ਕਿ ਚਾਚੀ ਜੀ, ਮੈਨੂੰ ਪੈਸੇ ਚਾਹੀਦੇ ਆ, ਬਹੁਤ ਜ਼ਰੂਰੀ ਆ ਮੇਰਾ ਫਰੈਂਡ।
ਹਾਂ ਹਾਂ। ਓਹੋ ਕਿਰਨ, ਛੱਡ ਯਾਰ,
ਨਹੀਂ, ਉਹ ਕਹਿ ਰਿਹਾ ਸੀਗਾ ਮੇਰੀ ਬੇਇੱਜ਼ਤੀ ਹੋ ਜਾਣੀ ਮੇਰੇ ਫਰੈਂਡ ਦੇ ਸਾਹਮਣੇ।
ਉਹ ਕੋਈ ਬੇਇੱਜ਼ਤੀ ਨਹੀਂ ਹੁੰਦੀ। ਤੂੰ ਮੈਨੂੰ ਐਟਲੀਸਟ ਉਹਨੂੰ ਕਹਿ ਉੱਠ ਲੈਣ ਦੇ, ਮੈਂ ਫੇਰ ਦਿੰਨੀ ਆ। ਤੂੰ ਮੇਰੇ ਤੋਂ ਬਿਨਾਂ ਪੁੱਛੇ ਹੀ ਉਹਨੂੰ ਦੇ ਦਿੱਤੇ। ਉਹ ਪਹਿਲੋਂ ਵਿਗੜਿਆ ਘੱਟ ਵਾ, ਉਹਨੂੰ ਤੇ ਚਵਾਨੀ ਨਹੀਂ ਦੇਣੀ। ਕਿੰਨੇ ਪੈਸੇ ਦਿੱਤੇ ਇਹ ਚੋਂ?
ਪਰ ਮੈਂ ਮੈਂ ਉਹਨੂੰ ਕਿਹਾ ਸੀਗਾ ਤੇਰੇ ਚਾਚੂ ਨੂੰ ਮੈਂ ਉਠਾ ਦਿੰਨੀ ਆ।
ਪੈਸੇ ਕਿੰਨੇ ਦਿੱਤੇ ਆ?
ਪੰਜ ਸੌ ਹਜ਼ਾਰ ਰੁਪਇਆ ਦਿੱਤਾ ਵਾ।
ਹੱਦ ਹੋ ਗਈ ਆ।
ਉਹ ਕਹਿੰਦਾ ਕਿ ਨਹੀਂ, ਜੇ ਉਹਨਾਂ ਨੂੰ ਉਠਾਓਗੇ ਉਹ ਫਰਸਟ੍ਰੇਟ ਹੋ ਜਾਣਗੇ, ਮੈਂ ਉਹਨਾਂ ਨੂੰ ਬਾਅਦ ਚੋਂ ਆਪੇ ਗੱਲ ਕਰ ਲਵਾਂਗਾ, ਮੈਨੂੰ ਬੜੇ ਅਰਜੈਂਟ ਚਾਹੀਦੇ ਆ ਮੇਰੇ।
ਤੈਨੂੰ ਉਹਨੇ ਗੱਲਾਂ ਚ ਲਾਇਆ, ਤੂੰ ਲੱਗ ਗਈ ਤੇ ਤੂੰ ਪੈਸੇ ਦੇ ਦਿੱਤੇ। ਤੇਰਾ ਫਰਜ਼ ਬਣਦਾ ਸੀ ਐਟਲੀਸਟ ਉਹਨੂੰ ਕਹਿ ਕਿ ਕੋਈ ਨਹੀਂ, ਉਹਨੂੰ ਉੱਠ ਲੈਣ ਦੇ, ਜਦੋਂ ਉੱਠੂਗਾ ਫੇਰ ਗੱਲ ਕਰਦੇ ਆ। ਐਡੀ ਕੀ ਅੱਗੇ ਅੱਗ ਲੱਗ ਗਈ ਆ ਜਿਹੜੀ ਇਹਨੇ ਜਾ ਕੇ ਬੁਝਾਉਣੀ ਆ ਕਿ ਹੁਣੇ ਪੈਸੇ ਚਾਹੀਦੇ ਆ?
ਪਤਾ ਨਹੀਂ, ਉਹ ਕਹਿ ਰਿਹਾ ਸੀਗਾ ਮੇਰੀ ਬੇਇੱਜ਼ਤੀ ਹੋ ਜਾਣੀ।
ਕਿੱਥੇ ਹੈਗਾ ਹੁਣੇ?
ਥ- ਥੱਲੇ ਆ।
ਕਿੱਥੇ ਹੈ? ਚੱਲ ਹਾਂ, ਪੈਸੇ ਵੀ ਲੈ ਗਈ, ਹੱਲੇ ਤੱਕ ਥੱਲੇ ਹੀ ਆ। ਹੈ ਤੈਨੂੰ ਨਹੀਂ ਸਮਝ ਆਉਣ ਡਈ ਹੱਲੇ ਕਿ ਪੈ- ਪੈਸੇ ਵੀ ਲੈ ਗਿਆ ਵਾ ਤੇ ਹੱਲੇ ਤੱਕ ਥੱਲੇ ਬੈਠਾ ਕਿਉਂ ਬੈਠਾ ਵਾ, ਜੇ ਏਡੀ ਐਮਰਜੈਂਸੀ ਆ ਤੇ?
ਪਤਾ ਨਹੀਂ ਮੈਨੂੰ, ਉਹਨੇ ਤੇ ਇਹੋ ਹੀ ਕਿਹਾ।
ਚਲਾ ਹਾਂ, ਮੈਂ ਗੱਲ ਕਰਾਂ ਇਹਦੇ ਨਾਲ। ਅਜੇ, ਅਜੇ ਕਿੱਥੇ ਆ ਓਏ? ਇੱਧਰ ਆ ਹਾਂ ਜਰਾ, ਇੱਧਰ ਆ, ਕਿੱਥੇ ਆ ਅਜੇ? ਤੈਨੂੰ ਸੁਣਨ ਨਹੀਂ ਡਿਆ। ਇੱਧਰ ਆ, ਇੱਧਰ ਆ, ਕਿੱਥੇ ਆ?